550।
ਇੱਕ ਮਿੰਟ ਜੀ, ਆ ਜਿਹੜਾ 600 ਕੱਟ ਗਿਆ ਉਹਦਾ।
ਆ ਇੱਕ ਮਿੰਟ, ਆ ਖਾਲੀ ਗੱਟਾ ਤੋਲਿਆ ਜੀ ਆਪਾਂ 550 ਗ੍ਰਾਮ ਦਾ। ਉਹ ਬੱਟਾ ਧਰ ਕਾਕੇ, ਆ ਬੱਟਾ ਧਰ। ਆ 20 ਕਿਲੋ ਦਾ ਬੱਟਾ ਇਹ ਆ, ਚੈੱਕ ਕਰ ਲਓ ਵੀ 20 ਕਿਲੋ ਆ। ਲਿਆ ਵੀ ਗੱਟਾ ਲਿਆ।
ਹੁਣ ਗੱਟੇ ਲਿਆਓ।
ਤੇ ਸ਼ੱਕ ਇਹ ਪਿਆ ਸੀ ਵੀ ਜਿਹੜੀ ਕਣਕ ਆ ਉਹ ਵੱਧ ਤੋਲੀ ਜਾ ਰਹੀ ਆ।
ਹਾਂਜੀ, ਅਸੀਂ ਚੱਲ ਰਹੇ ਨੰਗਲ ਕਲਾਂ ਤੋਂ ਲਾਈਵ ਦਾਣਾ ਮੰਡੀ ਦੇ ਵਿੱਚੋਂ, ਜਿੱਥੇ ਵੀ ਮਾਨਸਾ ਜ਼ਿਲ੍ਹੇ 'ਚ ਕਿਸਾਨਾਂ ਨੂੰ ਕੁਦਰਤੀ ਮਾਰ ਪਈ ਹੈ, ਗੜਿਆਂ ਦੀ ਮਾਰ ਪਈ ਹੈ, ਉੱਥੇ ਹੀ ਕਿਸਾਨਾਂ ਦੀ ਲੁੱਟ ਆੜ੍ਹਤੀਆਂ ਵੱਲੋਂ ਕੀਤੀ ਜਾ ਰਹੀ ਹੈ। ਅਸੀਂ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰ, ਕਿਉਂਕਿ 1.5-1.5, 2-2 ਕਿਲੋ ਕਣਕ ਹਾਂ, ਤੁਹਾਨੂੰ ਦਿਖਾਉਂਦੇ ਹੈਗੇ ਕਿੰਨੀ ਭਰਤੀ ਹੈਗੀ।
ਹਾਂ, 550 ਦਾ, ਹਾਂ, 1 ਕਿਲੋ
51 500।
51,550, ਜਦ ਕਿ 1 ਕਿਲੋ ਦੀ ਇਹਦੇ 'ਚ ਜ਼ਿਆਦਾ ਭਰੀ ਗਈ ਹੈਗੀ। ਹੋਰ ਵੀ ਦਿਖਾਉਂਦੇ ਤੁਹਾਨੂੰ ਕਣਕ। ਆਹ ਸਾਡਾ ਸਾਰਾ ਨਗਰ ਇੱਥੇ ਇਕੱਠਾ ਹੋਇਆ,
ਰੇਟ ਵੀ ਬੋਲਦੇ ਅੱਜ
ਇਹਦਾ ਲੈ ਵੀ ਚੱਲੀ ਜਾਂਦੇ ਆਪਾਂ। ਅੱਜ ਦਾ ਦਿਨ
17 ਅਪ੍ਰੈਲ ਨੂੰ।
17 ਅਪ੍ਰੈਲ, ਦਿਨ ਵੀਰਵਾਰ, 8 ਵੱਜ ਕੇ।
ਆ ਲਓ ਜੀ। ਆ ਲਓ ਜੀ,
52 ਕਿਲੋ,
ਆਹ ਦੇਖ ਸਕਦੇ ਹੋ ਜੀ, ਵੱਧ ਤੋਂ ਵੱਧ ਪੂਰੇ ਪੰਜਾਬ 'ਚ ਸ਼ੇਅਰ ਕਰ ਦਿਓ ਬਈ।
1.5 ਕਿਲੋ, 1.5 ਕਿਲੋ, 1.5 ਕਿਲੋ ਵੱਧ ਹੈ ਜੀ।
ਇਹ ਦੇਖੋ।